ਪ੍ਰਿੰਸੀਪਲ ਸੁਖਵਿੰਦਰ ਕੌਰ ਜੀ ਰੰਧਾਵਾ ਸਾਹਿਬ, ਸਤਿਕਾਰਯੋਗ ਮਾਤਾ ਜੀ ਮਨਜੀਤ ਕੌਰ ਜੀ ਮੀਆਂਵਿੰਡ, IT wing ਦੇ ਪ੍ਰਧਾਨ ਸਾਹਿਬ ਸਰਦਾਰ ਨਛੱਤਰ ਸਿੰਘ ਜੀ, ਸਟੇਜ ਤੇ ਬਿਰਾਜਮਾਨ ਦਰਜਾ ਬਦਰਜਾ ਅਕਾਲੀ ਦਲ ਦੀ ਲੀਡਰਸ਼ਿਪ, ਆਜ਼ਾਦ ਗਰੁੱਪ ਦੀ ਲੀਡਰਸ਼ਿਪ, ਆਜ਼ਾਦ ਗਰੁੱਪ ਦੇ ਸਮੁੱਚੀ ਟੀਮ ਤੇ ਵੱਖ-ਵੱਖ ਪਿੰਡਾਂ ਤੋਂ, ਵਿਧਾਨ ਸਭਾ ਹਲਕਾ ਤਰਨਤਾਰਨ ਤੋਂ ਪਹੁੰਚੇ ਵੱਖ-ਵੱਖ ਪਿੰਡਾਂ ਤੋਂ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਮੋਹਤਬਰ ਵੀਰ, ਵਰਕਰ ਸਾਹਿਬਾਨ, ਸਤਿਕਾਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਵਾਸਤੇ ਬਹੁਤ ਵਧੀਆ ਦਿਨ ਆ, ਕਿਉਂਕਿ ਅੱਜ ਬਹੁਤ ਵੱਡਾ ਜਿਹੜਾ, ਬਹੁਤ ਵੱਡੀ ਸ਼ਮੂਲੀਅਤ ਜਿਹੜਾ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਇੱਕ ਬਹੁਤ ਵੱਡਾ ਆਜ਼ਾਦ ਗਰੁੱਪ ਆ, ਜਿਸ ਦੇ ਵਿੱਚ ਲਗਭਗ 50 ਦੇ ਕਰੀਬ ਮੌਜੂਦਾ ਸਰਪੰਚ ਆ।
ਸਤਿਕਾਰਯੋਗ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਿਕਿਉਰਿਟੀ ਵਾਲੇ ਵੀਰਾਂ ਨੂੰ ਬੇਨਤੀ ਆ, ਮੈਨੂੰ ਪਤਾ ਲੱਗਾ ਕਿ ਆਹ ਜਿਹੜਾ ਰਸਤਾ ਜਿਹੜਾ ਅੰਦਰ ਨੂੰ ਆਈਦਾ, ਇੱਥੇ ਕਾਫੀ ਸੰਗਤ ਜਿਹੜੀ ਡੱਕੀ ਆ, ਉਹ ਕਿਰਪਾ ਕਰਕੇ ਜਿਹੜੇ ਵੀ ਸਿਕਿਉਰਿਟੀ ਦੇ ਇੰਚਾਰਜ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਉਹਨਾਂ ਨੂੰ ਮੰਡੀ ਦੇ ਵਿੱਚ ਆਉਣ ਦਿੱਤਾ ਜਾਵੇ। ਹੁਣ ਡੱਕਿਆਂ ਕੁਝ ਨਹੀਂ ਹੋਣਾ, ਹੁਣ ਲੋਕ ਡੱਕੇ ਨਹੀਂ ਰਹਿਣੇ, ਹੁਣ ਛਾਲਾਂ ਮਾਰਦੇ ਹੋਣੇ। ਇਸ ਕਰਕੇ ਮੇਰੀ ਫੇਰ ਉਹਨਾਂ ਨੂੰ, ਸਿਕਿਉਰਿਟੀ ਵਾਲੇ ਵੀਰ ਨੂੰ, ਇੰਚਾਰਜ ਨੂੰ ਬੇਨਤੀ ਹੈ ਕਿ ਉਹ ਰਾਹ 'ਚ ਨਾ ਅੜਚਣਾਂ ਪਾਉਣ, ਆਉਣ ਦਿਓ, ਕੋਈ ਗੱਲ ਨਹੀਂ, ਉਹਨਾਂ ਦਾ ਲੀਡਰ ਆ ਰਿਹਾ ਹੈ, ਉਹ ਲੋਕਾਂ ਦਾ ਲੀਡਰ ਹੈ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ। ਇਸ ਕਰਕੇ ਕੋਈ ਗੱਲ ਨਹੀਂ ਹੈ, ਤੁਸੀਂ ਆਉਣ ਦਿਓ ਉਹਨਾਂ ਨੂੰ ਖੁੱਲ੍ਹੇ ਦਾਣਾ। ਉਹ ਗੇਟ ਗਾਰਡ ਜਿਹੜੇ ਸਾਰੇ ਤੁਸੀਂ ਬੰਦ ਕੀਤੇ, ਉਹ ਖੋਲ੍ਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਚੱਲ ਰਹੀ ਸੀ ਆਜ਼ਾਦ ਗਰੁੱਪ ਬਾਰੇ ਕਿ ਬਹੁਤ ਵੱਡਾ ਜਿਹੜਾ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਆਜ਼ਾਦ ਗਰੁੱਪ ਆ, ਜਿਸ ਦੇ ਵਿੱਚ ਲਗਭਗ 50 ਦੇ ਕਰੀਬ ਮੌਜੂਦਾ ਸਰਪੰਚ, ਸਾਬਕਾ ਸਰਪੰਚ ਤੇ ਤਰਨਤਾਰਨ ਤੋਂ ਜਿਹੜੀ ਨਗਰ ਕੌਂਸਲ ਬਣਦੀ ਆ, ਉਹਦੇ ਵਿੱਚ 8 ਮੌਜੂਦਾ ਨਗਰ ਕੌਂਸਲ ਦੇ ਮੈਂਬਰ ਸਾਹਿਬਾਨ ਅੱਜ ਵੱਡੀ ਸ਼ਮੂਲੀਅਤ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਰਨ ਜਾ ਰਹੇ ਆ। ਸਭ ਤੋਂ ਪਹਿਲਾਂ ਤੇ ਸਮੁੱਚੀਆਂ ਪੰਚਾਇਤਾਂ ਨੂੰ ਇਸ ਗੱਲ ਦੀ ਵਧਾਈ ਦਿੰਦੇ ਆ ਕਿ ਅੱਜ ਤੁਸੀਂ ਆਪਣੀ ਮਾਂ ਪਾਰਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਜਿਹੜੀ ਕਿਸਾਨਾਂ ਦੀ ਪਾਰਟੀ ਆ, ਐਸੀ ਭਰਾਵਾਂ ਦੀ ਪਾਰਟੀ ਆ, ਗਰੀਬਾਂ ਦੀ ਪਾਰਟੀ ਆ, ਜਿਹੜੀ ਹਰ ਵਕਤ ਨਾਲ ਹਰ ਵਰਗ ਨੂੰ ਨਾਲ ਲੈ ਕੇ ਚੱਲਦੀ ਆ, ਅੱਜ ਉਹਦੇ ਵਿੱਚ ਸ਼ਮੂਲੀਅਤ ਕਰਨ ਜਾ ਰਹੇ ਜੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਆਜ਼ਾਦ ਗਰੁੱਪ ਬਾਰੇ ਮੈਂ ਆਪ ਜੀ ਦੇ ਨਾਲ ਇੱਕ ਦੋ ਵਿਚਾਰਾਂ ਕਰੂੰਗਾ ਕਿ ਇਹ ਆਜ਼ਾਦ ਗਰੁੱਪ ਜਿਹੜਾ ਬਣਿਆ ਵਾ, ਪਿਛਲੇ ਸਮੇਂ ਦੇ ਦੌਰਾਨ ਬਹੁਤ ਵੱਡੇ ਵੱਡੇ ਧੱਕੇ ਹੋਏ ਆ ਇਸ ਹਲਕਾ ਤਰਨਤਾਰਨ ਦੇ ਵਿੱਚ, ਖਾਸ ਕਰਕੇ ਬਾਠ ਪਰਿਵਾਰ ਦੇ ਉੱਤੇ ਬਹੁਤ ਵੱਡਾ ਧੱਕਾ ਆ। ਦੇਖੋ, ਮੀਆਂਪੁਰ ਪਿੰਡ ਦੇ ਵਿੱਚ,
ਮੀਆਂਪੁਰ ਪਿੰਡ ਹੈ ਯਾਰ, ਹਾਂ ਮੀਆਂਪੁਰ ਹੈ ਯਾਰ।
ਮੀਆਂਪੁਰ ਦੇ ਵਿੱਚ 7 ਭੈਣਾਂ ਤੋਂ ਬਾਅਦ ਉਹਨਾਂ ਦੇ ਵੀਰ ਦਾ ਜਨਮ ਹੋਇਆ ਤੇ ਜਨਮ ਜਦੋਂ ਸੱਤਾਂ ਭੈਣਾਂ ਤੋਂ ਬਾਅਦ ਹੁੰਦਾ ਤੇ ਕਿੱਡੀ ਥੁੜੋਂ ਵਾਲੀ ਗੱਲ ਹੁੰਦੀ ਆ। ਪਰ ਜਦੋਂ ਉਹਨਾਂ ਨੇ ਉੱਠੇ, ਇਲਾਕੇ ਦੇ ਵਿੱਚ ਵਿਚਰੇ ਤੇ ਉਹਨਾਂ ਦੇ ਨਾਲ ਸਮੇਂ ਦੀਆਂ ਸਰਕਾਰਾਂ ਨੇ ਧੱਕੇ ਕਰਵਾਏ, ਬਹੁਤ ਵੱਡੇ ਵੱਡੇ ਪਰਚੇ ਉਹਨਾਂ ਦੇ ਉੱਤੇ ਹੋਏ। ਉਹ ਜਿਹੜਾ ਇਹ ਸਮੁੱਚਾ ਹਲਕਾ ਇਸ ਗੱਲ ਦਾ ਗਵਾਹ ਵਾ ਕਿ ਉਹਨਾਂ ਦੇ ਉੱਤੇ ਗੱਲ ਕਿਸ ਬੰਨੇ ਦੀ ਹੋਣੀ ਤੇ ਪਰਚਾ ਆਣ ਕੇ ਬਾਠ ਪਰਿਵਾਰ ਦੇ ਉੱਤੇ ਹੋ ਜਾਣਾ। ਅੱਜ ਜਿਹੜੀਆਂ ਪੰਚਾਇਤਾਂ ਬਣੀਆਂ, ਹਮਦਰਦੀ ਦੇ ਵਿੱਚ ਲੋਕਾਂ ਨੇ ਬਾਠ ਪਰਿਵਾਰ ਦਾ ਸਾਥ ਦਿੱਤਾ। ਮੈਂ ਬਹੁਤ ਧੰਨਵਾਦ ਕਰਦਾ। ਗੱਲ ਕਰਦਾ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰ ਦੇ ਸਮੇਂ ਜਿੰਨਾ ਵਿਕਾਸ ਹੋਇਆ, ਕਿਸੇ ਸਰਕਾਰ ਦੇ ਸਮੇਂ ਨਹੀਂ ਹੋਇਆ। ਜਿੱਡੀਆਂ ਵੱਡੀਆਂ ਸਹੂਲਤਾਂ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀਆਂ, ਉਹ ਅੱਜ ਤੱਕ ਕਿਸੇ ਨੇ ਨਹੀਂ ਦਿੱਤੀਆਂ। ਇਹਨਾਂ ਨੇ ਤੇ ਆਣ ਕੇ ਬੰਦ ਕਰਵਾ ਦਿੱਤੀਆਂ। ਵੀਰੋ, ਬੜੇ ਹੋਰ ਬੁਲਾਰਿਆਂ ਨੇ ਬੋਲਣਾ, ਮੇਰੀ ਇੱਕੋ ਬੇਨਤੀ ਆ, ਅੱਜ ਸਮਾਂ ਆ ਗਿਆ ਤੁਹਾਡੀ ਪਰਖ ਦਾ, ਕਿਉਂਕਿ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋਣੀ ਆ। ਉਸ ਜਿਮਨੀ ਚੋਣ ਤੁਹਾਡੀ ਨੇ 2027 ਦੀ ਸਰਕਾਰ ਦਾ ਮੁੱਢ ਬੰਨਣਾ, 2027 ਦੀ ਸਰਕਾਰ ਦਾ ਮੁੱਢ ਬੰਨਣਾ। ਤਕੜੇ ਹੋ ਜੋ, ਸਮੁੱਚੇ ਪੰਜਾਬ ਦੀਆਂ ਨਜ਼ਰਾਂ ਵਿਧਾਨ ਸਭਾ ਹਲਕਾ ਤਰਨਤਾਰਨ ਤੇ ਜੇ। ਲੋਕ ਚਾਹੁੰਦੇ ਨੇ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਭਾਗ ਦੁਬਾਰਾ ਦੇਖਣਾ। ਲੋਕ ਚਾਹੁੰਦੇ ਨੇ ਕਿ ਸਾਡੀ ਪਾਰਟੀ ਦੀ ਸਰਕਾਰ ਬਣੇ। ਲੋਕ ਚਾਹੁੰਦੇ ਨੇ ਕਿ ਸਾਨੂੰ ਉਸੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਬਾਦਲ ਸਾਹਿਬ ਦੇ ਸਮੇਂ ਸਹੂਲਤਾਂ ਮਿਲਦੀਆਂ ਸੀ, ਉਹ ਦੁਬਾਰਾ ਮਿਲਣ। ਪਰ ਉਹ ਤਾਂ ਹੀ ਸਾਰਾ ਕੁਝ ਸੰਭਵ ਆ ਕਿ ਇੱਥੋਂ ਵਾਲੀ ਜਿਹੜੀ ਜਿਮਨੀ ਚੋਣ ਹੋਣੀ ਆ, ਤਕੜੇ ਹੋ ਕੇ, ਤਕੜੇ ਹੋ ਕੇ ਆਪੋ ਆਪਣੇ ਫਰਜ਼ਾਂ ਨੂੰ ਸਮਝ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦਾ ਸਾਥ ਦਈਏ, ਤਾਂ ਜੋ ਕਿ ਵਿਧਾਨ ਸਭਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਜਿਤਾ ਕੇ ਇੱਥੋਂ ਭੇਜ ਕੇ ਆਉਣ ਵਾਲੀ ਸਰਕਾਰ 2027 ਦਾ ਮੁੱਢ ਬੰਨੀਏ। ਆਈਆਂ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਕਰਦਾ, ਆਜ਼ਾਦ ਗਰੁੱਪ ਦਾ ਧੰਨਵਾਦ ਕਰਦਾ, ਬਾਠ ਪਰਿਵਾਰ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਆ ਇਸ ਇਲਾਕੇ ਦੇ ਵਿੱਚ, ਉਹਨਾਂ ਦੇ ਨਾਲ ਲੋਕ ਹਮਦਰਦੀ ਦੇ ਨਾਲ ਜੁੜੇ ਨੇ। ਆਈਆਂ ਸੰਗਤਾਂ ਦਾ ਧੰਨਵਾਦ, ਵਲਟੋਹਾ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਗੌਰਵ ਜੀ ਦਾ, ਕਿ ਜਿਨ੍ਹਾਂ ਨੇ ਸਮਾਂ ਦੇ ਕੇ ਤੁਹਾਡੇ ਸਨਮੁਖ ਕਰਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਗੁਰਸੇਵਕ ਸਿੰਘ ਸ਼ੇਖ ਜੀ ਦਾ। ਸਾਡੇ ਯੂਥ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਮੇਰਾ ਵੀਰ ਜਗਜੀਤ ਸਿੰਘ ਜੀ ਜੱਗੀ ਚੋਲਾ, ਉਹ ਸਾਡੇ ਦਰਮਿਆਨ ਪਹੁੰਚੇ ਨੇ। ਸਾਡੇ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਸ਼ਹਿਰੀ ਸਰਦਾਰ ਸੁਰਜੀਤ ਸਿੰਘ ਜੀ ਪਹਿਲਵਾਨ ਸਾਹਿਬ ਔਰ ਸਾਡੇ ਦਿਹਾਤੀ ਦੇ ਪ੍ਰਧਾਨ ਰਾਜਵਿੰਦਰ ਸਿੰਘ ਜੀ ਰਾਜਾ ਲਦੇ ਜੀ, ਔਰ ਬਹੁਤ ਹੀ ਮਿਹਨਤੀ, ਪਾਰਟੀ ਲਈ ਦਿਨ ਰਾਤ ਇੱਕ ਕਰਨ ਵਾਲੇ ਆਗੂ ਸਰਦਾਰ ਨਛੱਤਰ ਸਿੰਘ ਜੀ ਗਿੱਲ, ਪ੍ਰਧਾਨ IT wing, ਬਹੁਤ ਵਧੀਆ ਜ਼ਿੰਮੇਵਾਰੀ ਨਿਭਾ ਰਹੇ ਨੇ। ਮੇਰੇ ਵੀਰ ਪਰਮਜੀਤ ਸਿੰਘ ਜੀ ਪੰਮਾ, ਸਾਰੀ ਟੀਮ ਆ, ਕੱਲੇ ਕੱਲੇ ਦਾ ਨਾਮ ਲਵਾਂ ਨਾਂ ਵਿਸਰ ਜਾਂਦਾ ਹੈ। ਬੇਨਤੀ ਹੈ ਕਿ ਸਾਰੇ ਭਰਾਵਾਂ ਨੂੰ ਸਨਮੁਖ ਕਰਾਂਗੇ, ਵੀਰ ਪੰਮੇ ਨੇ ਵੀ ਸੰਗਤ ਦੇ ਸਨਮੁਖ ਹੋਣਾ ਹੈ। ਸੋ ਸਮੇਂ ਦੀ ਮਰਿਆਦਾ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਕੇਵਲ 2 ਮਿੰਟਾਂ ਦੇ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਬਚਨ ਸਿੰਘ ਜੀ ਕਰਮੂਵਾਲਾ ਸਾਹਿਬ, ਉਹ ਤੁਹਾਡੇ ਸਨਮੁਖ ਹੋਣ। ਅੱਜ ਜੈਕਾਰਾ ਲੱਗਿਆ ਜੇ ਛੱਡਣ, ਸਾਰੇ ਹੀ ਇੱਥੇ ਨੌਜਵਾਨ ਜਿਹੜੇ ਮੇਰੇ ਭਰਾ ਇਕੱਤਰ ਹੋਏ ਆ, ਇੱਥੇ ਚਿੱਟੀਆਂ ਦਾੜੀਆਂ ਵਾਲੇ ਬਜ਼ੁਰਗ ਇਕੱਤਰ ਹੋਏ ਨੇ, ਔਰ ਮਾਤਾਵਾਂ ਭੈਣਾਂ ਸਾਰੇ ਜਿਹੜੇ ਇਕੱਤਰ ਹੋਏ ਨੇ, ਬੇਨਤੀ ਹੈ ਕਿ ਇਸ ਜੈਕਾਰੇ ਦਾ ਜਵਾਬ ਦਿਆ ਜੇ, ਇਸ ਜੈਕਾਰੇ ਦੀ ਗੂੰਜ ਚਾਰੇ ਪਾਸੇ ਫੈਲਾ ਦਿਆ ਜੇ। ਬੋਲੇ ਸੋ ਨਿਹਾਲ। ਬੇਨਤੀ ਕਰੂੰਗਾ ਸਰਦਾਰ ਗੁਰਬਚਨ ਸਿੰਘ ਜੀ ਕਰਮੂਵਾਲਾ ਸਾਹਿਬ, ਉਹ ਤੁਹਾਡੇ ਸਨਮੁਖ ਹੋਣ, ਔਰ ਬਾਕੀ ਜਿਹੜੇ ਸਾਡੇ ਸਤਿਕਾਰਯੋਗ ਬੁਲਾਰੇ ਉਹ ਤੁਹਾਡੇ ਬਾਅਦ ਸਨਮੁਖ ਹੋਣਗੇ। ਕਰਮੂਵਾਲਾ ਸਾਹਿਬ।
ਸਟੇਜ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਲਜ਼ਾਰ ਸਿੰਘ ਜੀ ਰਣੀਕੇ ਸਾਹਿਬ, ਸਾਬਕਾ ਕੈਬਨਿਟ ਮਿਨਿਸਟਰ, ਗੌਰਵ ਜੀ, ਹੋਰ ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬਾਨ, ਬਹੁਤ ਸਤਿਕਾਰਯੋਗ ਸ਼ਖਸੀਅਤਾਂ ਤੇ ਮੇਰੇ ਸਾਹਮਣੇ ਠਾਠਾਂ ਮਾਰਦਾ ਇਕੱਠ, ਗੁਰੂ ਰੂਪ ਸਾਧ ਸੰਗਤ ਜੀ, ਮੈਂ ਕੋਈ ਬਹੁਤਾ ਬੁਲਾਰਾ ਨਹੀਂ ਜੋ, ਮੈਂ ਤੁਹਾਡੇ ਦਰਸ਼ਨ ਕਰਕੇ ਖੁਸ਼ ਹੋ ਗਿਆ। ਫਤਿਹ ਬੁਲਾਉਣੀ ਆ, ਫਤਿਹ ਗੱਜ ਵੱਜ ਕੇ ਬੁਲਾ ਦਿਓ ਤੇ ਮੇਰਾ ਸਭ ਕੁਝ ਵਿੱਚ ਹੀ ਆ ਜਾਊਗਾ। ਸਤਿਕਾਰ ਨਾਲ ਤੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ। ਅੱਜ ਆਪਾਂ ਜੋ ਇੱਥੇ ਜਿਮਨੀ ਚੋਣ ਹੋਣੀ ਹੈ ਤਰਨਤਾਰਨ ਵਿਖੇ, ਉਹਦੇ ਵਾਸਤੇ ਆਪਾਂ ਇਕੱਠ ਕਰ ਰਹੇ ਹਾਂ। ਜਿਨ੍ਹਾਂ ਨੇ ਅੱਜ ਆਜ਼ਾਦ ਗਰੁੱਪ ਨੇ ਆਪਣੇ ਵਿੱਚ ਸ਼ਾਮਲ ਹੋਣਾ, ਉਹਨਾਂ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਬਹੁਤ ਵੱਡਾ ਬਲ, ਬਹੁਤ ਵੱਡੀ ਸ਼ਕਤੀ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੂਗੀ। ਸੰਗਤ ਜੀ, ਜਿੰਨੀ ਵੱਡੀ ਗਿਣਤੀ ਵਿੱਚ ਤੁਸੀਂ ਇੱਥੇ ਆਏ ਜੋ ਨਾ, ਜੇ ਤੁਸੀਂ ਜ਼ੋਰ ਲਾ ਦਿਓ, ਵੋਟਾਂ ਪਾ ਦਿਓ, ਕੋਈ ਦੁਨੀਆ ਦੀ ਤਾਕਤ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਬੀਬੀ ਜੀ ਹੋਣੀ ਉਹ ਨਾ ਜਿੱਤਣ। ਜ਼ਰੂਰ ਜਿੱਤਣਗੇ। ਇੱਥੋਂ ਹੀ 27 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣੀਆਂ, ਉਹਨਾਂ ਦਾ ਮੁੱਢ ਬੱਝਣਾ ਜੋ ਸ਼੍ਰੋਮਣੀ ਅਕਾਲੀ ਦਲ ਵਰਗੀ ਪਾਰਟੀ ਕੋਈ ਸੰਸਾਰ ਦੇ ਵਿੱਚ ਇਹੋ ਜਿਹੀ ਪਾਰਟੀ ਨਹੀਂ ਹੈਗੀ।
ਸੋ ਸੰਗਤ ਜੀ, ਤਕੜੇ ਹੋ ਕੇ ਵੋਟਾਂ ਪਾਓ, ਸ਼੍ਰੋਮਣੀ ਅਕਾਲੀ ਦਲ ਦਾ ਮੁੱਢ ਬੰਨੋ। ਜਿਹੜੀਆਂ ਵਿਧਾਨ ਸਭਾ ਦੀਆਂ 27 ਨੂੰ ਚੋਣਾਂ ਹੋਣੀਆਂ, ਸਰਕਾਰ ਬਣਾਓ, ਸਰਕਾਰ ਬਣਾਓ। ਬਾਕੀ ਲੋਕਾਂ ਨੇ ਕਾਂਗਰਸ ਨੂੰ ਵੇਖ ਲਿਆ, ਆ ਜਿਹੜੀ ਨਵੀਂ ਪਾਰਟੀ ਆਮ ਆਈ ਆ ਇਹਨੂੰ ਵੇਖ ਲਿਆ, ਸਾਰਿਆਂ ਦਾ ਹੁਣ ਚਾਅ ਮੱਠਾ ਹੋ ਗਿਆ। ਹੁਣ ਲੋਕੀ ਚਾਹੁੰਦੇ ਆ, ਲੋਕਾਂ ਦੇ ਮਨ ਦੇ ਵਿੱਚ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ, ਜਿਸ ਤਰ੍ਹਾਂ ਪਿੱਛੇ ਸੁੱਖ ਸਹੂਲਤਾਂ, ਪੰਜਾਬ ਦਾ ਵਿਕਾਸ, ਹੋਰ ਸਾਰੇ ਵੱਡੇ ਵੱਡੇ ਪ੍ਰੋਜੈਕਟ ਲਿਆਂਦੇ, ਉਹ ਸਾਰੇ ਆਉਣ। ਸੋ ਤਕੜੇ ਹੋ ਕੇ ਇਹ ਮੁੱਢ ਬੰਨ੍ਹ ਦਿਓ, ਇਹ ਸੀਟ ਜਿਤਾ ਦਿਓ ਤੇ ਆਪਣਾ ਸਾਰਾ ਕੁਝ, ਸਾਰਾ ਚੜ੍ਹਦੀ ਕਲਾ ਹੋ ਜੂਗੀ। ਇੰਨੀਆਂ ਬੇਨਤੀਆਂ ਕਰਦਾ ਮੈਂ ਪ੍ਰਬੰਧਕ ਜਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆ, ਫਤਿਹ ਅਰਜ਼ ਕਰਦਾ। ਸੰਗਤ ਜੀ, ਫਤਿਹ ਗੱਜ ਕੇ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹਿਲ ਸਾਹਿਬ ਆਏ ਨੇ, ਮੇਰਾ ਵੀਰ ਗਾਂਧੀ ਨਿੱਬਰਵਿੰਡ ਬਹੁਤ ਵੱਡੇ ਕਾਫਲੇ ਦੇ ਨਾਲ ਆ। ਸਾਰੇ ਸਾਡੇ ਭਰਾ, ਜੇ ਕੱਲੇ ਕੱਲੇ ਦਾ ਨਾਂ ਲਵਾਂ ਤੇ ਕਿਸੇ ਦਾ ਵਿਸਰ ਜੇ ਉਹ ਵੀ ਠੀਕ ਨਹੀਂ ਲੱਗਦਾ। ਸਾਰੇ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਇੱਕ ਬੇਨਤੀ ਹੈ ਕਿ ਬਲੈਰੋ ਗੱਡੀ 1919 ਖਲੋਤੀ ਹੈ ਤੇ ਪਾਣੀ ਦੇ ਟੈਂਕਰ ਦਾ ਰਸਤਾ ਰੋਕਿਆ ਹੈ। ਮੇਰੀ ਬੇਨਤੀ ਹੈ ਕਿ ਜਿਹੜਾ ਵੀ ਸੱਜਣ, ਜਿਨ੍ਹਾਂ ਦੀ ਵੀ ਕਾਰ ਹੈ, ਕਿਰਪਾ ਕਰਕੇ ਬਲੈਰੋ 1919 ਨੰਬਰ ਗੱਡੀ ਨੂੰ ਕਿਰਪਾ ਕਰਕੇ ਪਾਸੇ ਕਰ ਦੇਵੋ। ਮੈਂ ਬੇਨਤੀ ਕਰਨੀ ਚਾਹੁੰਦਾ ਸਾਡੇ ਅਗਲੇ ਬੁਲਾਰੇ, ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਜੀ ਪਹਿਲਵਾਨ ਸਾਹਿਬ, ਉਹ ਕੇਵਲ ਦੋ ਅਲਫਾਜ਼ਾਂ ਦੇ ਵਿੱਚ, 2 ਮਿੰਟਾਂ ਦੇ ਵਿੱਚ ਤੁਹਾਡੇ ਸਨਮੁਖ ਹੋਣਗੇ। 2 ਮਿੰਟਾਂ ਦੇ ਲਈ ਕਿ ਉਹ ਆਉਣ, ਤੁਹਾਡੇ ਸਨਮੁਖ ਹੋਣ ਜੀ।
ਅੱਜ ਦੇ ਇਸ ਵਿਸ਼ਾਲ ਇਕੱਠ ਦੇ ਵਿੱਚ ਠਾਠਾਂ ਮਾਰਦਾ ਇਕੱਠ, ਤੁਸੀਂ ਆਜ਼ਾਦ ਗਰੁੱਪ ਵਾਲਿਓ ਯਾਰ ਸਾਬਤ ਕਰ ਦਿੱਤਾ ਹੈ ਕਿ ਵਾਕਿਆ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਆਗਾਜ਼ ਹੋਣਾ ਹੈ, ਇਹ ਝਬਾਲ ਦੀ ਧਰਤੀ ਤੋਂ ਹੀ ਹੋਣਾ ਹੈ। ਕਿਉਂ ਐਡਾ ਵੱਡਾ ਇਕੱਠ ਵੇਖ ਕੇ ਲੱਗਦਾ ਤੁਸਾਂ ਤੇ ਜਿਮਨੀ ਚੋਣ ਜਿੱਤ ਦਿੱਤੀ ਆ। ਤਕੜੇ ਹੋ ਕੇ ਹੰਭਲਾ ਮਾਰ ਦਿਓ। ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਥੱਲੇ ਇੱਕ ਹੋ ਕੇ ਆਪਣੀ ਪਾਰਟੀ ਨੂੰ ਤਕੜਾ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਇਹ ਦੱਸ ਦਿਓ, ਅੱਜ ਤੁਸੀਂ ਦੱਸ ਦਿੱਤਾ ਹੈ ਕਿ ਅੱਜ ਤੁਸੀਂ ਜੋ ਇਕੱਠ ਕੀਤਾ ਹੈ, ਮਨ ਨੂੰ ਬਹੁਤ ਖੁਸ਼ੀ ਹੈ। ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਏਡੇ ਵੱਡੇ ਸੰਗਤ ਰੂਪੀ ਵਿੱਚ ਆਈ ਸੰਗਤ ਦਾ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਸਾਡੇ ਮੰਚ ਦੇ ਬਿਰਾਜਮਾਨ ਸਰਦਾਰ ਗੁਲਜ਼ਾਰ ਸਿੰਘ ਜੀ ਰਣੀਕੇ ਸਾਹਿਬ, ਕੈਬਨਿਟ ਮੰਤਰੀ ਪੰਜਾਬ, ਸਾਡੇ ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬ, ਪੰਚ ਸਰਪੰਚ ਵੱਡੀ ਤਾਦਾਦ ਦੇ ਵਿੱਚ, ਸਾਡੀਆਂ ਦੋ ਭੈਣਾਂ, ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ 2-4 ਮਿੰਟ ਦੇ ਵਿੱਚ ਪਹੁੰਚਣ ਵਾਲੇ ਨੇ। ਦੋ ਤੱਕ ਤਗੜੇ ਹੋ ਕੇ ਜੈਕਾਰੇ ਲਾਓ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨ ਧੰਨ ਵਾਲਿਓ, ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਧਰਤੀ ਹੈ ਔਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ।